ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਪਣੇ ਉਮੀਦਵਾਰ ਦਲਜੀਤ ਸਿੰਘ ਚੀਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ ਜੋ ਕਿ ਅੱਜ ਪਹਿਲੇ ਦਿਨ ਪਠਾਨਕੋਟ ਵਿਖੇ ਆਪਣੇ ਚੋਣਵੀ ਦੌੜੇ ਤੇ ਰਹੇ ਜਿੱਥੇ ਪਠਾਨਕੋਟ ਪੁਰਜਨ ਦੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁਰੇਂਦਰ ਸਿੰਘ ਮਿੰਟੂ ਨੇ ਉਹਨਾਂ ਦਾ ਬੜਕਾ ਸਨਮਤ ਨਿੱਘਾ ਸਵਾਗਤ ਕੀਤਾ ਇਸ ਮੌਕੇ ਤੇ ਦਲਜੀਤ ਸਿੰਘ ਚੀਮਾ ਨੇ ਪਠਾਨਕੋਟ ਦੇ ਵੱਖ-ਵੱਖ ਜਗ੍ਹਾ ਤੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਬਰਕਾ ਦੇ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਕੀਤੀ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਕਰਦੇ ਹੱਥੀ ਲਿਆ ਤੁਹਾਡਾ ਸਾਰਿਆਂ ਦਾ ਹੀ ਬਹਿ ਧੰਨਵਾਦ ਕਰਦਾ ਔਰ ਪਠਾਨਕੋਟ ਦੀ ਵੀ ਸਾਰੀ ਆਪਣੀ ਜਥੇਬੰਦੀ ਸਰਦਸਿੰਦਰ ਸਿੰਘ ਮਿੰਟੂ ਜੀ ਸਾਡੇ ਪ੍ਰਧਾਨ ਸਾਹਿਬ ਇੱਥੇ ਤੇ ਇੰਚਾਰਜ ਤੇ ਸਾਰੇ ਸਾਡੇ ਜਿਹੜੇ ਪਾਰਟੀ ਦੇ ਮੌਲਿਕਤਾਰ ਦੇ ਆਗੂ ਆ ਉਹਨਾਂ ਦਾ ਵੀ ਧੰਨਵਾਦ ਅੱਜ ਪਠਾਨਕੋਟ ਹਲਕੇ ਦੇ ਵਿੱਚ ਮੇਰਾ ਪਹਿਲਾ ਦਿਨ ਹੈ ਔਰ ਪਹਿਲੇ ਦਿਨ ਜਿੰਨੇ ਸਾਡੇ ਆਪਣੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਜਿਹੜੇ ਸਾਡੇ ਪੁਰਾਣੇ ਹਮਦਰਦ ਨੇ ਜਿਹੜੇ ਡਿਫਿਕਲਟ ਤੋਂ ਡਿਫਿਕਲਟ ਸਮੇਂ ਦੇ ਵਿੱਚ ਵੀ ਪਾਰਟੀ ਦੇ ਨਾਲ ਹਮੇਸ਼ਾ ਚਟਾਨ ਵਾਂਗੂ ਖੜੇ ਰਹੇ ਆ ਅੱਜ ਪਹਿਲੇ ਦਿਨ ਤੇ ਸਾਰੇ ਉਹਨਾਂ ਪਰਿਵਾਰਾਂ ਦੇ ਨਾਲ ਪਰਿਵਾਰਕ ਮਿਲਣੀ ਦੇ ਤੌਰ ਦੇ ਉੱਤੇ ਉਹਨਾਂ ਦੇ ਘਰਾਂ ਦਾ ਸੀ ਪ੍ਰੋਗਰਾਮ ਰੱਖਿਆ। ਔਰ ਉਸ ਤੋਂ ਬਾਅਦ ਫਿਰ ਸੀ ਸਿਸਟਮੈਟਿਕਲੀ ਸਾਰੇ ਜਿਹੜੇ ਜਨਤਕ ਪ੍ਰੋਗਰਾਮ ਹੈ ਉਹ ਰੱਖਾਂਗੇ। ਮੈਨੂੰ ਖੁਸ਼ੀ ਹੈ ਕਿ ਪਰਸੋਂ ਹੀ ਮੈਂ ਪਹਿਲੀ ਵਾਰੀ ਲੋਕ ਸਭਾ ਹਲਕਾ ਬਰਦਾਸਪੁਰ ਦੇ ਵਿੱਚ ਆਇਆ ਸੀ। ਤੇ ਸਾਰੇ 9 ਹਲਕਿਆਂ ਦੀ ਜਿੰਨੀ ਸਾਡੀ ਟੋਟਲ ਕ੍ਰੀਮ ਹੈ ਜਿਹੜਿਆਂ ਦੇ ਸਾਡੇ ਜਥੇਦਾਰ ਹਲਕਿਆਂ ਦੇ ਇੰਚਾਰਜ ਸਾਰਿਆਂ ਨੇ ਇੱਕ ਮੁੱਠ ਹੋ ਕੇ ਤੇ ਬਹੁਤ ਵੱਡੀ ਏਕਤਾ ਦਾ ਪ੍ਰਸਤਾਵ ਕੀਤਾ। ਔਰ ਇਸ ਗੱਲੋਂ ਵੀ ਸਾਰੀ ਜਥੇਬੰਦੀ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਦੋਵਾਂ ਜ਼ਿਲ੍ਹਿਆਂ ਨੇ ਇਕੱਠੇ ਹੋ ਕੇ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਡਾਕਟਰ ਚੀਮਾ ਕਿਉਂਕਿ ਗੁਰਦਾਸਪੁਰ ਦਾ ਹੀ ਜੰਪੂੜਾ ਇੱਥੇ ਹੀ ਪੜਿਆ ਇੱਥੇ ਹੀ ਰਾਜਨੀਤੀ ਸ਼ੁਰੂ ਕੀਤੀ ਤੇ ਉਹਨੂੰ ਇੱਕ ਸਾਂਝੇ ਉਮੀਦਵਾਰ ਦੇ ਤੌਰ ਤੇ ਭੇਜਿਆ ਜਾਵੇ ਸੋ ਇਹਨਾਂ ਸਾਰਿਆਂ ਦੇ ਹੁਕਮ ਸਦਕਾ ਮੇਰੀ ਡਿਊਟੀ ਲੱਗੀ ਹੈ ਪਰ ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਕਿ ਸਾਰਿਆਂ ਨੇ ਬੜੇ ਉਤਸ਼ਾਹ ਦੇ ਨਾਲ ਵਾਰਮਲੀ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਸੋ ਕਿਉਂ ਲੱਗਦਾ ਅਕਾਲੀ ਦਲ ਜੋ ਹੈ ਪੂਰੇ ਪੰਜਾਬ ਵਿੱਚ ਜਿੱਤ ਹਾਸਲ ਕਰ ਪਾਏਗੀ ਕਿਉਂਕਿ ਅਕਾਲੀ ਦਲ ਹਮੇਸ਼ਾ ਭਾਜਪਾ ਕੇ ਗਠਜੰਬੰਦਨ ਕੇ ਸਾਥ ਚਲਤੀ ਸੀ ਔਰ ਅੱਜ ਪਹਿਲੀ ਵਾਰ ਇਸ ਵਾਰ ਅਸਰ ਹੈ ਕਿ ਅਕਾਲੀ ਦਲ ਖੁਦ ਜੋ ਹੈ ਚੋਣਾਂ ਵਿੱਚ ਉਤਰੀ ਹੈ ਇਹ ਕੋ ਸ਼ਰਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਸੀਂ 23-24 ਸਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਜੋੜਨ ਦੇ ਵਿੱਚ ਰਹੇ ਔਰ 3 ਸੀਟਾਂ ਤੇ ਪਾਰਲੀਮੈਂਟ ਤੇ ਉਹ ਲੜਦੇ ਸੀ 10 ਤੇ ਅਸੀਂ ਲੜਦੇ ਸੀ 23 ਅਸੈਂਬਲੀ ਤੇ ਉਹ ਲੜਦੇ ਸੀ 94 ਤੇ ਅਸੀਂ ਲੜਦੇ ਸੀ ਪਰ ਆਪਣਾ ਸਾਡਾ ਵਜੂਦ ਜਿਹੜਾ ਉਸੇ ਤਰ੍ਹਾਂ ਹੀ ਕਾਇਮ ਹੁਣ ਵੀ ਜਦੋਂ ਸਮਝੌਤੇ ਦੀ ਗੱਲ ਚੱਲੀ ਸੀ ਅਸੀਂ ਸਮਝੌਤਾ ਵਾਪਸ ਇਸ ਕਰਕੇ ਲਿਆ ਸੀ ਕਿ ਜਦੋਂ ਕਿਸਾਨੀ ਦੇ ਨਾਲ ਬਹੁਤ ਵੱਡੀ ਬੇਇਨਸਾਫੀ ਦੇਸ਼ ਦੇ ਵਿੱਚ ਹੋ ਰਹੀ ਸੀ ਬੜਾ ਵੱਡਾ ਅੰਦੋਲਨ ਚੱਲ ਰਿਹਾ ਸੀ ਤੇ ਉਸ ਵੇਲੇ ਅਸੀਂ ਕੈਬਨਿਟ ਦੇ ਵਿੱਚੋਂ ਵੀ ਅਸਤੀਫਾ ਦਿੱਤਾ ਸੀਗਾ ਤੇ ਐਨਡੀਆ ਦੇ ਵਿੱਚੋਂ ਵੀ ਸਿਫਾਰਸ਼ ਹ ਸੀ ਹੁਣ ਫਿਰ ਜਦੋਂ ਗੱਲ ਉੱਠੀ ਸੀ ਸਮਝੌਤੇ ਦੀ ਤੇ ਅਸੀਂ ਸਿਧਾਂਤਿਕ ਰੂਪ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਰੱਖੀਆਂ ਸੀ ਇਹ ਗੱਲ ਕੱਲੀ ਵੋਟਾਂ ਇਕੱਠੀਆਂ ਕਰਨ ਦੀ ਨਹੀਂ ਹੈ ਸਾਂਝ ਦਰਦਾ ਦੀ ਹੁੰਦੀ ਹੈ। ਔਰ ਸਿਧਾਂਤਿਕ ਤੌਰ ਦੇ ਉੱਤੇ ਜਦੋਂ ਮੁੱਦੇ ਤੁਸੀਂ ਸਾਡੇ ਹੱਲ ਕਰੋਗੇ ਪੰਜਾਬ ਦੇ ਤੇ ਫਿਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਹਾਂ। ਇਸ ਕਰਕੇ ਕਿਸਾਨੀ ਦਾ ਮਸਲਾ ਫੇਰ ਉੱਥੇ ਦਾ ਉੱਥੇ ਹੀ ਖੜਾ। ਅਸੀਂ ਚਾਹੁੰਦੇ ਸੀ ਕਿ ਤੁਸੀਂ ਐਮਐਸਪੀ ਦੀ ਗਰੰਟੀ ਦਿਓ, ਸੁਆਮੀ ਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ। ਲੇਕਿਨ ਕੋਈ ਪੋਜ਼ਿਟਿਵ ਹੰਗਾਰਾ ਨਹੀਂ ਬਣਿਆ। ਇਸੇ ਤਰ੍ਹਾਂ ਜਿਹੜੇ ਧਾਰਮਿਕ ਕਮਾਦ ਦੇ ਵਿੱਚ ਦਖਲਦਾਰੀ ਹੁੰਦੀ ਹੈ ਉਹ ਸ਼ੁਰੂ ਤੋਂ ਹੀ ਜਿਹੜੀ ਹੈ ਸਾਡਾ ਗिला ਰਿਹਾ ਕਾਂਗਰਸੀਆਂ ਸਰਕਾਰਾਂ ਨੇ ਵੀ ਪਹਿਲਾਂ ਜਿਹੜੇ ਬੜੇ ਵੱਡੇ ਜ਼ੁਲਮ ਕੀਤੇ ਤੇ ਉਸੇ ਰਸਤੇ ਤੇ ਹੁਣ ਜਿਹੜੀ ਹੈ ਕੇਂਦਰ ਦੀ ਸਰਕਾਰ ਜਿਹੜੀ ਹੈ ਭਾਜਪਾ ਦੀ ਚੱਲ ਪਈ ਉੱਥੇ ਵੀ ਅਸੀਂ ਸਾਰੀਆਂ ਉਦਾਹਰਨਾਂ ਦਿੱਤੀਆਂ ਸੀ ਉੱਥੇ ਵੀ ਕੋਈ ਹਾਂ ਪੱਕੇ ਉਦਾਹਰਨ ਨਹੀਂ ਹੋਇਆ ਇੱਕ ਹਿਊਮਰਿਸਟ ਦਾ ਬੜਾ ਵੱਡਾ ਮਸਲਾ ਸੀ ਬੰਦੀ ਸਿੰਘਾਂ ਦਾ ਉੱਥੇ ਵੀ ਕੋਈ ਪੋਜ਼ਿਟਿਵ ਨਹੀਂ ਕਰ ਗਿਆ ਸਾਡਾ ਇਸ਼ੂ ਸੀ ਕਿ ਕਿਸੇ ਵੀ ਧਰਮ ਦਾ ਕੋਈ ਵੱਡਾ ਹੋ ਰਿਹਾ ਅਗਰ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਅਗਰ ਸਜ਼ਾ ਤੋਂ ਦੁੱਗਣੀ ਸਜ਼ਾ ਕੱਟ ਲਈਏ ਤਾਂ ਫਿਰ ਉਹਨੂੰ ਨਾ ਬਰਕਰਾਰ ਕੀਤਾ ਜਾਵੇ ਤਾਂ ਇਹ ਸੁਸਾਇਟੀ ਦੇ ਵਿੱਚ ਚੰਗਾ ਸੰਕੇਤ ਨਹੀਂ ਲੱਗਦਾ ਕੋਈ ਹੋਵੇ ਉੱਥੇ ਵੀ ਕੋਈ ਬੁਤਾ ਵਧੀਆ ਸੰਕੇਤ ਨਹੀਂ ਆਇਆ ਇੱਕ ਜਿਹੜੀਆਂ ਦੇਸ਼ ਦੇ ਵਿੱਚ ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ ਹੈ ਕੇਂਦਰੀ ਏਜੰਸੀਆਂ ਦਾ ਜਿਸ ਤਰੀਕੇ ਬੇਸੂਜ਼ ਹੋ ਰਿਹਾ ਜਿੰਨੀਆਂ ਜਿਹੜੀਆਂ ਸੰਸਥਾਵਾਂ ਨੇ ਨੈਸ਼ਨਲ ਪੱਧਰ ਤੇ ਉਹਨਾਂ ਤੇ ਕਬਜ਼ੇ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਮਿਨੋਰਟੀ ਦਾ ਜਿਹੜਾ ਕੰਮ ਖਰਾਬ ਹੋ ਰਿਹਾ ਇਹ ਸਾਰੀਆਂ ਗੱਲਾਂ ਤੇ ਅਸੀਂ ਕਹਿਆ ਸੀ ਕਿ ਕੁਝ ਨਾ ਕੁਝ ਅਸ਼ੋਰੈਂਸ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਦੇਣੀ ਚਾਹੀਦੀ ਪਰ ਜੇ ਨਹੀਂ ਹੋਈ ਤਾਂ ਅਸੀਂ ਪੰਜਾਬ ਦੇ ਮੁੱਦੇ ਲੈ ਕੇ ਜਿਹੜੇ ਸੂਬਿਆਂ ਨੂੰ ਵਾਅਦਾ ਦੇ ਘਰਾਂ ਦੀ ਅਸੀਂ ਗੱਲ ਕਰਦੇ ਕਿਉਂਕਿ ਮਸਲੇ ਸਾਡੇ ਬਹੁਤ ਵੱਡੇ ਨੇ ਸਾਰੇ ਦੇਸ਼ ਦੇ ਵਿੱਚ ਪੰਜਾਬ ਆਰਥਿਕ ਤੌਰ ਦੇ ਉੱਤੇ ਬਹੁਤ ਪਿੱਛੇ ਜਾ ਰਿਹਾ ਅਸੀਂ ਪਠਾਨਕੋਟ ਦੇ ਵਿੱਚ ਬੈਠੇ ਹਾਂ ਕਿੰਨਾ ਵੱਡਾ ਪੰਜਾਬ ਦੇ ਨਾਲ ਇਨਡਸਟਰੀ ਹੁੰਦਾ ਪਹਿਲਾਂ ਜਿਹੜੀਆਂ ਹਿੱਲ ਸਟੇਟ ਸੀਗੀਆਂ ਪਹਾੜੀ ਰਾਜ ਸੀਗੇ ਉਹਨਾਂ ਨੂੰ 10 ਸਾਲ ਐਕਸਾਈਜ਼ ਕੰਸੈਸ਼ਨ ਦਿੱਤੀਆਂ ਗਈਆਂ। ਹਰਮਾਚਲ ਨੂੰ ਦਿੱਤੀਆਂ ਗਈਆਂ, ਉਤਰਾੰਚਲ ਨੂੰ ਦਿੱਤੀਆਂ ਗਈਆਂ। ਤੇ ਪੰਜਾਬ ਜਿਹੜਾ ਐਡੇ ਵੱਡੀ ਮਾਰ ਖਾ ਰਿਹਾ ਸਰਦ ਹੋਣ ਕਰਕੇ ਉਹਨੂੰ ਕੋਈ ਨਹੀਂ ਦਿੱਤਾ ਗਿਆ। ਤੇ 10 ਸਾਲ ਸਾਡੀ ਇੰਡਸਟਰੀ ਪੰਜਾਬ ਚੋਂ ਉੱਠ ਕੇ ਵੱਧੀ ਜਾਂਦੀ ਰਹੀ, ਪੰਜਾਬ ਚੋਂ ਉੱਠ ਕੇ ਚੱਲਿਆ ਨਾ ਜਾਂਦੀ ਰਹੀ, ਪੰਜਾਬ ਚੋਂ ਉੱਠ ਕੇ ਹੋਰ ਥਾਵਾਂ ਤੇ ਜਾਂਦੀ ਰਹੀ। ਹੁਣ ਕਠੂਆ ਤੁਹਾਡੇ ਤੋਂ ਕਿੰਨੀ ਦੂਰ ਹੈ? ਜੇ ਕਠੂਗੜ ਦੇ ਵਿੱਚ ਇੰਡਸਟਰੀ ਲਾਉਣੀ ਹੈ ਤੇ ਉੱਥੇ ਮੁਹਤਰਕਾ ਕੰਮ ਅੱਧੇ ਵੱਧ ਤੁਹਾਨੂੰ ਮਦਦ ਸਰਕਾਰ ਦੀ ਮਿਲ ਜੰਦੀ ਹੈ ਤੇ ਜੇ ਪਠਾਨਕੋਟ ਚਲਾਉਣੀ ਹੈ ਗੁਰਦਾਸਪੁਰ ਚਲਾਉਣੀ ਹੈ ਬਟਾਲੇ ਚਲਾਉਣੀ ਹੈ ਅੰਮ੍ਰਿਤਸਰ ਚਲਾਉਣੀ ਹੈ ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਸੈਸ਼ਨ ਇੱਥੇ ਵਾਲਾ ਇੰਡਸਟਰੀ ਦਾ ਭੱਖਾ ਮਰ ਨੂੰ ਜਿਹੜਾ ਮਜਬੂਰ ਆ ਤੇ ਤੁਸੀਂ ਨਾਲ ਦੇ ਨੂੰ ਜੇ ਦਿੰਦੇ ਹੋ ਤਾਂ ਪੰਜਾਬ ਦੇ ਨਾਲ ਇੰਨਾ ਵੱਡਾ ਇਨਜਸਟਿਸ ਤੁਸੀਂ ਕਿਉਂ ਕਰਦੇ ਹੋ ਇਸ ਗੱਲ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਹੁਣ ਅਸੀਂ ਚਾਹੁੰਦੇ ਆ ਕਿ ਅਟਾਰੀ ਤੋਂ ਵਪਾਰ ਖੁੱਲ੍ਹੇ ਕੀ ਮਾੜੀ ਗੱਲ ਆ ਵਪਾਰ ਪਾਕਿਸਤਾਨ ਦੇ ਨਾਲ ਅੱਜ ਵੀ ਹੋ ਰਿਹਾ ਜਿਹੜਾ ਪ੍ਰਭਾਵ ਦਿੱਤਾ ਜਾਂਦਾ ਨਾ ਕਿ ਅਸੀਂ ਪਾਕਿਸਤਾਨਾਂ ਨੇ ਵਪਾਰ ਤਾਂ ਅੱਜ ਹੋ ਰਿਹਾ ਲੇਕਿਨ ਗੁਜਰਾਤ ਦੀਆਂ ਬੰਦਰਗਾਹਾਂ ਤੇ ਹੁੰਦਾ ਮਹਾਰਾਸ਼ਟਰ ਦੀਆਂ ਬੰਦਰਗਾਹਾਂ ਤੇ ਜਾ ਕੇ ਹੁੰਦਾ ਇੱਥੋਂ ਸਾਡੀ ਟਰਾਲੀ 2 ਘੰਟੇ ਚ ਨਹੌਰ ਪਹੁੰਚ ਜਾਂਦੀ ਹੈ ਤੇ ਜੇ ਇੱਥੇ ਤੁਸੀਂ ਵਪਾਰ ਖੋਲੋਗੇ ਤੇ ਫਿਰ ਉਹਦਾ ਕਿਉਂ ਨੁਕਸਾਨ ਸਿਰਫ ਪੰਜਾਬ ਨੂੰ ਕਿਸੇ ਤਰੀਕੇ ਨੁਕਸਾਨ ਬਚਾਉਣ ਵਾਸਤੇ ਜੇ ਇਦਾਂ ਦੀ ਨੈਸ਼ਨਲ ਨੈਸ਼ਨ ਦੀ ਪਾਲਿਸੀ ਰਹੇਗੀ ਤਾਂ ਨੈਚਰਲੀ ਸਾਨੂੰ ਉਸ ਪਾਲਿਸੀ ਦਾ ਜਿਹੜਾ ਹੈਗਾ ਉਹ ਡਟ ਕੇ ਵਿਰੋਧ ਕਰਨਾ ਪੈਣਾ ਹੈ ਮੁਸ਼ੇਰੀ ਕਰਤਾਰਪੁਰ ਸਾਹਿਬ ਕਾਰਿਡੋਰ ਬਣਿਆ ਉਹ ਜਿਹੜੇ ਨੌਜਵਾਨ ਨੇ ਉਹਦੇ ਪਾਸਪੋਰਟ ਬਣੇ ਹੋਇਆ ਉਹ ਦਰਦ ਨਹੀਂ ਜਾਂਦਾ ਕਿ ਕਿਤੇ ਮੇਰੀ ਮੋਹਰ ਲੱਗ ਗਈ ਤੇ ਮੇਰਾ ਕੈਨੇਡਾ ਅਮਰੀਕਾ ਦੋ